ਦੋਸਤੋ, ਇਸ ਵਕਤ ਪਿੰਡ ਛਾਜਲੀ ਦੇ ਵਿੱਚ ਵੱਡਾ ਮੈਦਾਨ, ਜੇ ਕਹਿ ਦਈਏ ਇੱਕ ਐਮਐਲਏ ਦੀ ਚੋਣ ਵਾਂਗੂ ਭਖਿਆ ਹੋਇਆ, ਕਿਉਂਕਿ ਵੋਟ ਬਹੁਤ ਜ਼ਿਆਦਾ, 8 ਤੋਂ 10 ਹਜ਼ਾਰ ਵੋਟ ਹੈ। ਛੋਟੇ ਪਿੰਡਾਂ ਦੀ ਸਰਪੰਚੀ, ਉਰੇ ਦੀ ਪੰਚੀ। ਗੱਲਬਾਤ ਕਰਦੇ ਹਾਂ ਸਰਪੰਚੀ ਦੇ ਕੈਂਡੀਡੇਟ ਗੁਰਬਿਆਸ ਸਿੰਘ ਬਿਆਸੀ ਨਾਲ। ਹਾਂਜੀ ਬਾਈ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ ਲੱਗਦਾ ਹੈਗਾ, ਹੰਗਾਰਾ ਮਿਲ ਰਿਹਾ ਲੋਕਾਂ ਦਾ?
ਭਰਪੂਰ ਹੰਗਾਰਾ ਜੀ, ਪੂਰਾ।
ਠੀਕ ਹੈ।
ਮੇਰੇ ਪਿੰਡ ਦਾ ਹਰ ਬੱਚਾ ਬੱਚਾ, ਛੋਟੇ ਤੋਂ ਲੈ ਕੇ ਬਜ਼ੁਰਗਾਂ ਤੱਕ, ਸਾਰਿਆਂ ਦਾ ਆਸ਼ੀਰਵਾਦ ਮੇਰੇ ਨਾਲ ਹੈ। ਹਰੇਕ ਤੇ ਮੈਨੂੰ ਮਾਣ ਹੈ ਜੀ। ਮੈਨੂੰ ਇਹ ਨਹੀਂ ਕੋਈ ਵੀ ਇਨਸਾਨ ਤੇ ਵੀ ਉਹ ਮੈਨੂੰ ਪਾਉਂਦਾ ਨਹੀਂ, ਸਾਰੀ ਪਬਲਿਕ ਮੈਨੂੰ ਵੋਟ ਪਾਊਗੀ। ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ, ਸਾਰਿਆਂ ਦੇ ਦਿਲੋਂ ਕੰਮ ਕਰਨੇ ਨੇ।
ਤੇ ਇੱਕ ਇਹ ਹੁੰਦਾ, ਆਪਾਂ ਪਹਿਲਾਂ ਦੇਖਦੇ ਹਾਂ, ਹਰ ਵਾਰ ਸਰਪੰਚ ਚੁਣਦੇ ਹਾਂ, ਅੱਗੇ ਹੋ ਕੇ ਆਪਾਂ ਖੁਸ਼ੀ ਨਾਲ ਬਹੁਤ ਜ਼ਿਆਦਾ ਜ਼ੋਰ ਜਿਵੇਂ ਤੁਹਾਡੇ ਤੇ ਲੱਗਿਆ ਹੋਇਆ ਹੈ, ਪਿਛਲਿਆਂ ਤੇ ਵੀ ਲੱਗਿਆ ਹੈ। ਜੇ ਕਹਿ ਦਈਏ ਪਿਛਲਿਆਂ ਤੋਂ ਹੁਣ ਲੋਕ ਇੰਨੇ ਅੱਕ ਗਏ, ਕਿਤੇ ਇਹ ਤਾਂ ਨਹੀਂ ਹੋਵੇ ਵੀ ਸੋਥੋਂ ਵੀ ਤੁਸੀਂ ਆਸਾਂ ਤੇ ਨਾ ਉਤਰੋ, ਕਿਤੇ ਤੁਹਾਡੇ ਨਾਲ ਵੀ ਉਹੀ ਇਹ ਗੱਲ ਤੇ।
ਦੇਖੋ ਜੀ, ਪਿੰਡ ਵਾਸਤੇ ਮੰਤਰੀ ਸਾਹਿਬ ਨੂੰ ਕਹਿ ਕੇ ਵੱਧ ਤੋਂ ਵੱਧ ਪੈਸਾ ਪਹਿਲਾਂ ਵੀ ਲਿਆਂਦਾ, ਵੱਧ ਤੋਂ ਵੱਧ ਪੈਸਾ ਲੈ ਕੇ ਆਵਾਂਗੇ। ਪਿੰਡ ਦੇ ਪੰਚਾਇਤੀ ਘਰ ਉਰੀ ਚੌਂਕ 'ਚ ਇੱਥੇ ਹੀ ਬੈਠਾਂਗੇ, ਹਰ ਟਾਈਮ ਜਨਤਾ ਦੀ ਸੇਵਾ ਵਿੱਚ ਹਾਜ਼ਰ ਰਹਾਂਗੇ। ਇੱਥੇ ਹੀ ਬੈਠ ਕੇ, ਇੱਥੇ ਹੀ ਬੰਦਾ ਬਿਠਾ ਕੇ, ਕੋਈ ਇਹ ਨਹੀਂ ਕਹੂਗਾ ਸਾਨੂੰ ਕੱਲ੍ਹ ਨੂੰ ਵੀ ਸਾਡੇ ਕਾਗਜ਼ ਤੇ ਸਾਈਨ ਨਹੀਂ ਹੋਏ, ਮੋਹਰ ਨਹੀਂ ਲੱਗੀ, ਸਾਡੇ ਨਾਲ ਸਰਪੰਚ ਤੁਰਿਆ ਨਹੀਂ। 24 ਘੰਟੇ ਫੋਨ ਖੁੱਲ੍ਹਾ ਰਹੂਗਾ। ਕੋਈ ਨਸ਼ਾ ਨਹੀਂ, ਸ਼ੁੱਧ ਵੈਸ਼ਨੂੰ ਕਿਸੇ ਤਰ੍ਹਾਂ ਦਾ ਵੀ।
ਵੱਡਾ ਮੁੱਦਾ ਇਹੀ ਹੈ ਮੋਹਰ ਲਾਉਣ ਦਾ ਤੇ ਮਿਲਣ ਦਾ, ਮੌਕੇ ਤੇ ਜੇ ਨਾ ਮਿਲਣਾ। ਪੰਚਾਇਤੀ ਘਰ ਬਣਾਇਆ ਸੀ, ਦੇਖ ਸਕਦੇ ਹੋ ਜੀ, ਆਹ ਛਾਜਲੀ ਪਿੰਡ ਦਾ ਪੰਚਾਇਤੀ ਘਰ ਹੈ। ਇੱਥੇ ਵੱਡਾ ਟਾਵਰ ਵੀ ਲੱਗਿਆ ਹੋਇਆ ਕੈਮਰਿਆਂ ਵਾਲਾ। ਇੱਥੇ ਹੀ ਬਣਾਓਗੇ ਕਿ ਘਰੀਂ ਬਣਾਓਗੇ?
ਉਰੀ ਬਣਾਵਾਂਗੇ ਜੀ। ਇੱਕ ਹੋਰ ਵਾਅਦਾ ਕਰਦੇ ਹਾਂ ਜੀ, ਪਟਵਾਰੀਆਂ ਨੂੰ ਹਫ਼ਤੇ 'ਚ ਇੱਕ ਵਾਰੀ ਆਪਦੇ ਪਿੰਡ ਦਾ ਚੱਕਰ ਲਾਜ਼ਮੀ ਲਵਾਵਾਂਗੇ ਵੀ ਉਰੇ ਬੈਠ ਕੇ ਕੰਮ ਕਰਕੇ।
ਬਿਲਕੁਲ ਜੀ, ਦੇਖ ਸਕਦੇ ਹੋ ਕਿਤੇ ਲੱਡੂਆਂ ਨਾਲ, ਕਿਤੇ ਕਿਵੇਂ, ਇੱਥੇ ਕੇਲਿਆਂ ਨਾਲ। ਬਿਲਕੁਲ ਜੀ, ਦੇਖ ਸਕਦੇ ਹੋ ਵੱਡੀ ਤਿਆਰੀ।
ਖੁੱਲੇ ਹੋਇਓ ਬਈ, ਖੁੱਲੇ ਹੋ ਜਾਓ ਮਾੜੇ।
ਬੋਲੇ ਸੋ ਨਿਹਾਲ। ਦੇਖ ਸਕਦੇ ਹੋ ਜੀ, ਕੇਲਿਆਂ ਨਾਲ ਤੋਲਿਆ ਗਿਆ ਹੈ। ਪਿੰਡ ਛਾਜਲੀ ਦੇ ਸਰਪੰਚੀ ਦੇ ਦਾਅਵੇਦਾਰ ਗੁਰਬਿਆਸ ਸਿੰਘ ਬਿਆਸੀ। ਹੋਰ
ਵੰਡ ਦੋ, ਤੂੰ ਮੰਨ ਜੋ ਮੁੰਡੇ ਚੱਕ ਕੇ ਵੰਡ ਦੋ ਪੁੱਤ। ਹੋਰ ਲਿਆ ਬਈ, ਲਿਆ ਯਾਰਾਂ ਨੂੰ ਫੜਾ ਪਹਿਲਾਂ।
ਹਰੇਕ ਪੱਤੀ ਦੇ ਵਿੱਚ ਮੁੰਡਾ ਬਿਆਸੀ ਬਹੁਤ ਵਧੀਆ ਹੈ, ਹਰੇਕ ਨਾਲ ਤੁਰਦਾ। ਇਹ ਤਾਂ ਸਰਪੰਚ ਹੈ ਨਹੀਂ ਸੀ ਕਿਸੇ ਨੂੰ।
ਬੜੇ ਬੜੇ ਬੰਦਿਆਂ ਨਾਲ ਤੁਰ ਪਏ, ਇੰਨਾ ਇਕੱਠ ਹੈ ਇਸ ਲੋਟ ਆ ਕਦੇ ਦੇਖ। 5 ਸਾਲ ਕਰਾਂਗੇ ਕਿ 10 ਸਾਲ ਆ?
ਉਹ ਛਿਲਕੇ ਨਾ ਇਹਦੇ ਉੱਪਰ ਸੁੱਟੋ ਯਾਰ।
ਐ ਨਾ ਸੁੱਟੋ, ਖੰਡਿਆ ਕੇ ਨਾ ਸੁੱਟੋ,
ਇੱਕ ਥਾਂ ਤੇ ਕਰ ਦੋ।
ਹਾਂ ਮਾਤਾ ਜੀ, ਕਿਵੇਂ ਲੱਗਦਾ ਫਿਰ?
ਬਹੁਤ ਵਧੀਆ ਵੀਰੇ, ਜਿੱਤ ਹੋਊਗੀ ਐਨ ਵਧੀਆ, ਬੱਲੇ ਬੱਲੇ ਹੋਊਗੀ। ਪਰਮਾਤਮਾ ਉਹਦੀ ਕਮਾਈ 'ਚ ਵਾਧਾ ਪਾਵੇ ਸਾਡੇ ਸਾਰੇ।
ਠੀਕ ਹੈ।
ਵਧੀਆ ਜਿੱਤੂਗਾ ਜੀ, ਸਾਡੇ ਵਿਹੜੇ ਦਾ ਬੰਦਾ ਬਿਆਸੀ।
ਠੀਕ ਹੈ।
ਸਾਰੇ ਪਿੰਡ ਦਾ ਹੀ ਹੈ ਵੀਰੇ, ਸਾਰੇ ਪਿੰਡ ਦਾ ਹੀ ਭਾਈ ਆਪਣੇ ਦਾ।
ਹੈ, ਠੀਕ ਹੈ।